ਖੁਸ਼ਖਬਰੀ, ਖੁਸ਼ਖਬਰੀ, ਖੁਸ਼ਖਬਰੀ! ਤਾਂ ਬੱਚਿਓ, ਖੁਸ਼ਖਬਰੀ ਇਹ ਹੈਗੀ ਆ ਕਿ winter holidays in the school, Punjab ਸਰਕਾਰ ਵੱਲੋਂ ਸਰਦੀ ਦੀਆਂ ਛੁੱਟੀਆਂ ਘੋਸ਼ਿਤ ਕਰ ਦਿੱਤੀਆਂ ਗਈਆਂ ਹਨ। ਵਿੰਟਰ ਹੌਲੀਡੇਜ਼ ਇਨ ਸਕੂਲ, ਪੰਜਾਬ ਸਰਕਾਰ ਵੱਲੋਂ ਸਰਦੀ ਦੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਚੰਡੀਗੜ੍ਹ, December nine twenty twenty-four. The Punjab government has declared a winter break for all government, private and recognized school in the state. ਤਾਂ ਇਹਦਾ ਮਤਲਬ ਹੈਗਾ ਹੈ ਕਿ ਚੰਡੀਗੜ੍ਹ, ਨੌਂ ਦਸੰਬਰ ਦੋ ਹਜ਼ਾਰ ਚੌਵੀ ਨੂੰ ਅ, ਜਿਹੜਾ ਪੰਜਾਬ ਸਰਕਾਰ ਹੈ, ਉਹਦੇ ਵੱਲੋਂ ਵਿੰਟਰ ਹੌਲੀਡੇਜ਼ ਡਿਕਲੇਅਰਡ ਕਰ ਦਿੱਤੀਆਂ ਗਈਆਂ ਨੇ ਸਾਰੇ ਸਕੂਲ ਦੇ ਲਈ ਜਿਹੜੇ ਵੀ ਪੰਜਾਬ ਵਿੱਚ ਬਣੇ ਹਨ। The vacation will commence on December twenty-four twenty twenty-four. ਤਾਂ ਜਿਹੜੀਆਂ ਛੁੱਟੀਆਂ ਨੇ, ਇਹ ਚੌਵੀ ਦਸੰਬਰ ਦੋ ਹਜ਼ਾਰ ਚੌਵੀ ਤੋਂ ਲੈ ਕੇ ਜਿਹੜਾ ਇਹ ਆ ਇਕੱਤੀ ਦਸੰਬਰ ਦੋ ਹਜ਼ਾਰ ਚੌਵੀ ਤੱਕ ਚੱਲਣਗੀਆਂ। ਤਾਂ ਬੱਚਿਓ, ਇਹ ਜਿਹੜਾ ਛੁੱਟੀਆਂ ਦਾ ਫੈਸਲਾ ਲਿਆ ਗਿਆ, ਸਾਡੇ ਮਾਣਯੋਗ ਸਿੱਖਿਆ ਮੰਤਰੀ ਯਾਨੀ ਹਰਜੋਤ ਸਿੰਘ ਬੈਂਸ ਦੀ ਪ੍ਰਵਾਨਗੀ ਉਪਰੰਤ ਜਾਰੀ ਕੀਤੇ ਜਾਂਦੇ ਹਨ। ਤਾਂ ਬੱਚਿਓ, ਇਹੀ ਤੁਹਾਡੇ ਵਾਸਤੇ ਖੁਸ਼ਖਬਰੀ ਸੀ ਤੇ ਜੇਕਰ ਇਸ ਤਰ੍ਹਾਂ ਦੀਆਂ ਤੁਸੀਂ ਹੋਰ ਖੁਸ਼ਖਬਰੀਆਂ ਜਾਂ ਹੋਰ ਤੁਹਾਡੇ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਰਿਲੇਟਡ ਖਬਰਾਂ ਚਾਹੀਦੀਆਂ ਨੇ, ਤਾਂ ਉਹ ਇਸੇ YouTube channel ਦੇ ਉੱਪਰ ਤੁਹਾਨੂੰ ਮਿਲਦੀਆਂ ਰਹਿਣਗੀਆਂ, ਠੀਕ ਹੈ? So I hope you will enjoy your winter break.